आप ऐसे हैं वो आपके पास परमिशन है हाई कोर्ट ਦਾ? ਹਾਈ ਕੋਰਟ ਦਾ परमिशन है
ਜੀ ਸਾਹਿਬ। ਹਾਂਜੀ, ਦੱਸੋ ਦੱਸੋ ਮੈਡਮ,
ਹਾਈ ਕੋਰਟ ਦਾ परमिशन है?
नहीं, आपके पास है कोई स्टे है?
मैम, हाई कोर्ट देखो, ये केस पेंडिंग है।
आपका स्टे है कोई?
केस पेंडिंग है 3rd फरवरी के।
स्टे मैं आपसे पूछ रहा हूँ, आपका स्टे है कोई?
मैं आपको पूछ रही हूँ, आपके पास कोई ऑर्डर है?
आपका नहीं, आपका स्टे है कोई?
स्टे की बात छोड़िए, आपके पास है? ਸਰ, ਜ਼ੋਰ ਜ਼ਬਰਦਸਤੀ ਕਰਦੇ ਪਏ ਨੇ, ਇਹ ਗਲਤ ਤਰੀਕਾ ਹੈਗਾ, ਜਦ ਕਿ ਕੇਸ ਪੈਂਡਿੰਗ ਹੈਗਾ।
ਮੈਨੂੰ ਆਪਣੇ ਕਾਗਜ਼ ਵਿਖਾਓ, ਠੀਕ ਹੈ, ਜੋ ਵੀ ਤੁਹਾਡੇ ਕੋਲ ਹੈਗਾ।
ਤੇ ਇਹ ਮੈਨੂੰ ਆਪਣੇ ਕਾਗਜ਼ ਦਿਖਾਣ, ਮੈਨੂੰ ਆਪਣੇ ਕਾਗਜ਼ ਦਿਖਾਓ ਨਾ, ਇਹ ਆਪਣੇ ਕਾਗਜ਼ ਦਿਖਾਣ, ਮੈਂ ਕਿਉਂ ਦਿਖਾਵਾਂ?
ਚਲੋ ਵਿਖਾਓ ਮੈਨੂੰ ਆਪਣਾ ਕਾਗਜ਼ ਵਿਖਾਓ ਤੇ ਵਿਖਾਓ ਮੈਨੂੰ ਕਾਗਜ਼ ਵਿਖਾਓ। ਹਾਂਜੀ।
ਪਹਿਲੇ ਇਹ ਕਾਗਜ਼ ਦਿਖਾਣ, ਹਾਈ ਕੋਰਟ ਦੇ ਆਰਡਰ ਦੱਸਣ, ਕਿੱਥੇ ਹਾਈ ਕੋਰਟ ਦੇ ਆਰਡਰ?
ਕੋਈ ਕਾਗਜ਼ ਨਹੀਂ ਹੈ ਜੀ ਤੁਸੀਂ ਜੇ।
ਇੰਪਰੂਵਮੈਂਟ ਟਰਸਟ ਵੱਲੋਂ ਅੱਜ ਐਸਡੀਐਮ ਬਟਾਲਾ ਦੀ ਅਗਵਾਈ ਦੇ ਵਿੱਚ ਪੀਲੇ ਪੰਜੇ ਜਿਹੜੇ ਚਲਾ ਦਿੱਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਬਟਾਲਾ ਦੀ ਜਿਹੜੀ ਪੌਸ਼ ਕਲੋਨੀ, ਮਹੰਤ ਕਲੋਨੀ ਸੀ, ਜਿਹੜਾ ਪਿਛਲੇ 22 ਸਾਲਾਂ ਤੋਂ ਟਰਸਟ ਤੇ ਉਹਨਾਂ ਦੇ ਦਰਮਿਆਨ ਕੇਸ ਚੱਲ ਰਿਹਾ ਸੀ, ਲੰਮੇ ਸਮੇਂ ਤੋਂ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ। ਕੋਰਟ ਜਿਹੜਾ ਆ ਉਹ ਕੇਸ ਜਿੱਤ ਗਏ ਆ, ਉਹ ਜਿਹੜਾ ਐਸਡੀਐਮ ਬਟਾਲਾ ਵੱਲੋਂ ਦਾਅਵਾ ਕੀਤਾ ਗਿਆ ਟਰਸਟ ਵੱਲੋਂ, ਪਰ ਜਿਹੜੇ ਇੱਥੋਂ ਦੇ ਪਰਿਵਾਰਕ ਮੈਂਬਰ ਨੇ ਮਹੰਤਾਂ ਦੀ, ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਬੇਟੀ ਆ ਜਿਹੜੀ ਇਸ ਚੀਜ਼ ਦਾ ਵਿਰੋਧ ਕਰ ਰਹੀ ਆ, ਉਹ ਬਰਾਬਰ ਨਾਲ ਉਹ ਸਾਰੀ ਵੀਡੀਓ ਵੀ ਬਣਾ ਰਹੀ ਆ ਔਰ ਉਹ ਇਸ ਕਬਜ਼ੇ ਨੂੰ ਜਿਹੜਾ ਨਜਾਇਜ਼ ਦੱਸ ਰਹੀ ਆ। ਉਹ ਕਹਿ ਰਹੇ ਨੇ ਕਿ ਇਹ ਜਿਹੜਾ ਕਬਜ਼ਾ ਨਜਾਇਜ਼ ਕੀਤਾ ਗਿਆ, ਉਹਨਾਂ ਕੋਲੋਂ ਕੋਰਟ ਦੇ ਕਾਗਜ਼ ਮੌਜੂਦ ਨੇ। ਇੱਕ ਮਿੰਟ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਕਬਜ਼ਾ ਹਟਾਇਆ ਜਾ ਰਿਹਾ?
ਕਬਜ਼ਾ ਨਾਜਾਇਜ਼ ਹੋ ਰਿਹਾ ਸਾਡੇ ਨਾਲ, ਬੜੀ ਨਾ ਇਨਸਾਫੀ ਹੋ ਰਹੀ ਹੈ। ਹਾਈਕੋਰਟ 'ਚ ਸਾਡਾ ਕੇਸ ਪੈਂਡਿੰਗ ਹੈਗਾ ਵੈ। ਉਹਨਾਂ ਕੋਲ ਕੋਈ ਆਰਡਰ ਨਹੀਂ ਗਾ ਹਾਈ ਕੋਰਟ ਦੇ ਰਿਗਾਰਡਿੰਗ ਕਿ ਇਸ ਨੂੰ ਉਹਨਾਂ ਨੇ ਕੋਈ ਕਾਗਜ਼ ਨਹੀਂ ਦਿਖਾਇਆ ਕਿ ਸਾਨੂੰ ਹਾਈ ਕੋਰਟ ਤੋਂ ਐਸਾ ਆਰਡਰ ਮਿਲ ਗਿਆ ਵੈ ਟਰੈਸਿੰਗ ਕਰਨ ਦਾ, ਕਿਉਂਕਿ ਸਾਡਾ ਕੇਸ 30 ਫਰਵਰੀ 2025 ਹਜੇ ਵੀ ਪੈਂਡਿੰਗ ਹੈ। ਤੁਸੀਂ ਸਟੇਟਸ ਦੇਖ ਸਕਦੇ ਹੋ, ਆਨਲਾਈਨ ਸਟੇਟਸ ਹੈ, ਰੇਖਾ ਰਾਣੀ ਵਰਸਸ ਪੰਜਾਬ ਸਟੇਟ ਗਵਰਨਮੈਂਟ। ਤੁਸੀਂ ਚੈੱਕ ਕਰਨਾ ਚਾਹੋ, ਚੈੱਕ ਕਰ ਸਕਦੇ ਹੋ, ਹਰ ਆਦਮੀ ਹੈ Punjab and Haryana High Court online।
ਤੇ ਤੁਹਾਡੇ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਸੁਣੀ?
ਕੋਈ ਨਹੀਂ ਸੁਣਦਾ ਜੀ ਸਾਨੂੰ। ਨਾ ਇਹਨਾਂ ਨੇ ਇਤਲਾਹ ਦਿੱਤੀ ਹੈ, ਨਾ ਹੀ ਸਾਨੂੰ ਕੋਈ ਚਿੱਠੀ ਦਿੱਤੀ ਹੈ, ਨਾ ਹੀ ਹੁਣ ਸਾਨੂੰ ਕੋਈ ਸਾਡੇ ਕੋਲ ਪੈਸਾ ਕੋਈ ਆਇਆ ਹੈ।
ਉਹ ਕਹਿੰਦੇ ਨੋਟਿਸ ਲਗਾਏ ਗਏ ਪਹਿਲੋਂ ਸਾਰੇ ਸਾਹਮਣੇ।
ਸਾਨੂੰ ਕੋਈ ਨੋਟਿਸ ਨਹੀਂ ਮਿਲਿਆ ਹੈਗਾ। ਸਾਨੂੰ ਇਸ ਤੋਂ ਇਲਾਵਾ ਸਾਨੂੰ ਕੋਈ ਨੋਟਿਸ ਨਹੀਂ ਮਿਲਿਆ, ਸਾਨੂੰ ਕੋਈ ਇਤਲਾਹ ਨਹੀਂ ਦਿੱਤੀ ਗਈ, ਨਾ ਹੀ ਸਾਨੂੰ ਕੋਈ ਐਸਾ ਕੋਈ ਆਇਆ।
ਤੁਸੀਂ ਸੁਣਿਆ ਕਿ ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਆ ਔਰ ਇਹ ਇਹਨਾਂ ਪਰਿਵਾਰ ਵੱਲੋਂ ਵਿਰੋਧ ਕੀਤਾ ਜਾ ਰਿਹਾ। ਪੁਲਿਸ ਇਹਨਾਂ ਦੇ ਉੱਤੇ ਪੂਰੀ ਨਿਗਰਾਨੀ ਰੱਖ ਰਹੀ ਹੈ, ਪਰ ਇਸ ਦੇ ਬਾਵਜੂਦ ਉਹ ਸਾਰੀ ਆਪਣੀ ਗੱਲਬਾਤ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਪੂਰੀਆਂ ਟਰਾਲੀਆਂ, ਟਰੈਕਟਰ, ਮਸ਼ੀਨਾਂ, ਅੱਧੀ ਦਰਜਨ ਤੋਂ ਵੱਧ ਜਿਹੜੇ ਆ ਪੀਲਾ ਪੰਜਾ ਜੇਸੀਬੀ ਮਸ਼ੀਨਾਂ ਆਈਆਂ ਨੇ, ਕਈ ਜਿਹੜੀਆਂ ਟਰਾਲੀਆਂ ਟਰੈਕਟਰ ਲਾਏ ਗਏ ਨੇ। ਵੱਡੇ ਪੱਧਰ ਤੇ ਇੱਥੇ ਲੇਬਰ ਲਾਈ ਗਈ, ਮਜ਼ਦੂਰ ਲਾਏ ਗਏ ਨੇ ਔਰ ਭਾਰੀ ਪੁਲਿਸ ਬਲ ਜਿਹੜਾ ਆ ਇੱਥੇ ਤਾਇਨਾਤ ਕੀਤਾ ਗਿਆ ਆ, ਕਿਉਂਕਿ ਬਹੁਤ ਹੀ ਪੋਸ਼ ਜਿਹੜੀ ਇਹ ਕਲੋਨੀ ਦੀ ਜਿਹੜੀ ਸਕੀਮ ਸੀ, ਪਿਛਲੇ 20-22 ਸਾਲਾਂ ਤੋਂ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ ਔਰ ਅੱਜ ਜਿਹੜੇ ਅਧਿਕਾਰੀ ਨੇ ਮੌਕੇ ਦੇ ਉੱਤੇ ਮੌਜੂਦ ਨੇ, ਉਹਨਾਂ ਵੱਲੋਂ ਸਾਰੇ ਜਿਹੜਾ 15 ਕਿੱਲੇ ਦੇ ਕਰੀਬ ਇਹ ਜਿਹੜੀ ਜ਼ਮੀਨ ਦੱਸੀ ਜਾ ਰਹੀ ਆ, ਜਿਸ ਦੇ ਵਿੱਚੋਂ 3 ਕਿੱਲੇ ਦੇ ਵਿੱਚ ਜਿਹੜੇ ਲੋਕਾਂ ਵੱਲੋਂ ਪਹਿਲਾਂ ਕੋਠੀਆਂ ਬਣਾ ਲਈ ਗਈਆਂ ਨੇ। ਟਰਸਟ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਪੈਨਲਟੀ ਪਾਈ ਜਾਊਗੀ, ਪਰ ਜਿਹੜੀ ਖਾਲੀ ਜਗ੍ਹਾ ਜਾਂ ਜਿਹੜੇ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਜਾਏਗਾ।
ਇਹ ਐਕਵਾਇਰ ਹੋਈ ਹੈ ਜੀ ਲੈਂਡ, ਇੰਪਰੂਵਮੈਂਟ ਟਰਸਟ ਬਟਾਲਾ ਨੇ ਐਕਵਾਇਰ ਕੀਤੀ ਹੈ ਔਰ ਲੀਗਲੀ ਹੈ, ਸਾਰਾ ਪ੍ਰੋਸੈਸ ਚੱਲ ਰਿਹਾ।
ਇਹ ਕਿੰਨੀ ਜਗ੍ਹਾ ਸਰ?
ਤੇ ਇਹ ਤਕਰੀਬਨ ਇਸ ਵੇਲੇ ਤਾਂ 12 ਏਕੜ ਤੋਂ ਪਲੱਸ ਹੈ। ਐਗਜ਼ੈਕਟ ਤੁਹਾਨੂੰ ਮੈਂ ਡਾਕੂਮੈਂਟਸ ਦਿਖਾ ਦਿੰਦੇ, ਸਾਡੇ ਟਾਊਨ ਪਲੈਨਰ ਹੈਗੇ ਨਾਲ, ਐਗਜ਼ੈਕਟ ਲੈਂਡ ਦਾ ਜਿਹੜਾ ਹੈਗਾ ਉਹ ਦੱਸ ਦਿੰਦੇ ਪੂਰਾ।
ਇਹ ਕੋਰਟ ਤੋਂ ਹਾਂਜੀ,
ਹਾਂਜੀ, ਇਹਨਾਂ ਕੋਲ ਕੋਈ ਸਟੇ ਨਹੀਂ ਹੈ ਤੇ ਕਿਸੇ ਕਿਸਮ ਦਾ। ਔਰ ਜੋ ਨਹੀਂ, ਉਹਨਾਂ ਕੋਲ ਕੋਈ ਸਟੇ ਨਹੀਂ ਹੈ, ਇੱਦਾਂ ਦਾ ਕੁਝ ਨਹੀਂ ਹੈ ਤੇ ਜੋ ਵੀ ਹੋ ਰਿਹਾ ਲੀਗਲੀ ਹੋ ਰਿਹਾ।
ਜਿਹੜਾ ਪਰਿਵਾਰ ਵੱਲੋਂ ਬਲੇਮ ਲਾਇਆ ਜਾ ਰਿਹਾ ਕੋਈ, ਇਹ ਟਰਸਟ ਵੱਲੋਂ ਸਕੀਮ ਚਲਾਈ ਜਾ ਰਹੀ?
ਹਾਂਜੀ, ਇੰਪਰੂਵਮੈਂਟ ਟਰਸਟ ਬਟਾਲਾ।
ਤੇ ਕੇਸ ਤੇ 20 22 ਸਾਲ ਤੋਂ ਆਂਦੇ ਚੱਲ ਰਿਹਾ ਸੀ ਕੋਰਟ ਦੇ ਵਿੱਚ, 2002 ਦੀ ਸਕੀਮ ਹੈ।
ਹਾਂਜੀ ਹਾਂਜੀ, ਜੇ ਕੁਝ ਕੇਸਿਸ ਵਿੱਚ ਐਗਜ਼ੈਂਪਸ਼ਨ ਦਿੱਤੀ ਹੈ, ਉਹ ਵੀ ਲੀਗਲੀ ਦਿੱਤੀ ਹੈ, ਜਿਹਨਾਂ ਦੇ ਮਕਾਨ ਬਣੇ ਹੋਏ ਆ ਸਾਈਟ ਤੇ, ਤੁਸੀਂ ਦੇਖੇ ਹੀ ਹੋਣੇ। ਤੇ ਜਿਹੜੀ ਆਹ ਲੈਂਡ ਹੈ, ਇਹਦਾ ਅਸੀਂ ਕਬਜ਼ਾ ਲੈ ਰਹੇ ਹਾਂ, ਐਕਵਾਇਰ ਕੀਤੀ ਹੈ।
ਤੁਸੀਂ ਸੁਣਿਆ ਕਿ ਐਸਡੀਐਮ ਸਾਹਿਬ ਨੇ ਕਿਹਾ ਕਿ ਜਿਹੜਾ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਤਹਿਤ ਹੀ ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਹੈ ਔਰ ਜਿਨ੍ਹਾਂ ਦੇ ਪਹਿਲੇ ਕਬਜ਼ੇ ਨੇ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਸੈਟਿੰਗ ਕੀਤੀ ਜਾਏਗੀ, ਪਰ ਜਿਹੜੀ ਖਾਲੀ ਲੈਂਡ ਆ ਜਾਂ ਜਿਹੜੇ ਹੋਰ ਨਜਾਇਜ਼ ਕਬਜ਼ੇ ਨੇ ਉਹਨਾਂ ਨੂੰ ਅੱਜ ਜ਼ਰੂਰ ਢਾਇਆ ਗਿਆ। ਔਰ ਜਿਹੜੇ ਪਰਿਵਾਰ ਵੱਲੋਂ ਅੱਜ ਦੋਸ਼ ਲਗਾਇਆ ਗਿਆ ਕਿ ਉਹਨਾਂ ਕੋਲ ਸਟੇ ਆ, ਔਰ ਇਹਨਾਂ ਐਸਡੀਐਮ ਸਾਹਿਬ ਵੱਲੋਂ ਉਸ ਤੋਂ ਕੋਰਾ ਇਨਕਾਰ ਕਰਦਿਆਂ ਕਿਹਾ ਕਿ ਉਹ ਪੂਰੀ ਜਿਹੜੀ ਹੈ ਲੀਗਲ ਅਥਾਰਟੀ ਦੇ ਨਾਲ ਔਰ ਕੋਰਟ ਦੇ ਹੁਕਮਾਂ ਦੇ ਨਾਲ ਇੱਥੇ ਆ ਕੇ ਉਹਨਾਂ ਵੱਲੋਂ ਆਪਣਾ ਜਿਹੜਾ ਟਰਸਟ ਨੂੰ ਕਬਜ਼ਾ ਦਿਵਾਇਆ ਗਿਆ। ਜੋ ਕਿ ਕੈਮਰਾਮੈਨ ਗੋਰਾ ਦੇ ਨਾਲ ਰਜਿੰਦਰ ਧਾਲੀਵਾਲ, PTC news, Batala.